ਕਰੋ, ਕਰੋ, ਕਰੋ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜ਼ੀਬਲ ਤੇ ਅਲਰਟ, ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ, ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਹਾਂ, ਸੋ that overall security ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ। ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ, ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਹੈ, ਸੋ ਅਸੀਂ ਉਸ ਤੇ ਕਾਰਵਾਈ ਕਰ ਸਕੀਏ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿੰਦਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇੰਸ਼ੋਰ ਕੀਤੀ ਜਾਵੇ। ਸੋ ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ, ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਹੈ ਥ੍ਰੈਟਨਡ ਪਰਸਨ ਦੀ ਔਰ ਵਲਨਰੇਬਲ ਜਗ੍ਹਾ ਦੀ, ਗਵਰਨਮੈਂਟ ਬਿਲਡਿੰਗਸ ਦੀ, ਉਹ ਵੀ ਨਾਲ ਨਾਲ ਅਸੀਂ ਜਿਹੜੀ ਹੈ ਸਿਕਿਉਰ ਕਰ ਰਹੇ ਹਾਂ। ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ। ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਛੇੜੀ ਹੋਈ ਹੈ, ਉਹ 'ਚ ਬੜੀ ਵੱਡੀਆਂ ਕਾਮਯਾਬੀਆਂ ਆਪਾਂ ਨੂੰ ਮਿਲੀਆਂ। ਹੁਣ ਵੀ ਜਿਹੜੀ ਹੈ ਇਹਦੇ 'ਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਉਹਦੇ 'ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਇਰਸ ਨੇ, ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ 'ਚ ਫੜਨ 'ਚ ਕਾਫੀ ਕਾਮਯਾਬ ਹੋਏ ਹਾਂ ਔਰ ਵੱਡੀਆਂ ਰਿਕਵਰੀਆਂ ਹੋਈਆਂ, ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ, ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ।
ਸਰ, 13 ਸਤੰਬਰ ਵਿਸਾਖੀ ਦਾ ਤਿਉਹਾਰ ਆ ਰਿਹਾ, ਕਿਸ ਤਰ੍ਹਾਂ ਦੀ ਸਿਕਿਉਰਿਟੀ ਰੱਖੀ ਜਾਵੇ?
ਦੇਖੋ, ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ। ਪਿੱਛੇ ਰਾਮਨੌਮੀ ਤੇ ਵੀ ਪੂਰਾ ਅਲਰਟ ਰਿਹਾ, ਤੁਹਾਨੂੰ ਪਤਾ ਹੀ ਹੈ। ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਿਰਾਂ ਦੇ ਵਿੱਚ, ਹੋਰ ਸਾਰੇ ਪਾਸੇ, ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ, ਇਹ ਜਾਰੀ ਰਹੇਗਾ। ਔਰ ਤੁਸੀਂ ਦੇਖਿਆ ਹੈ ਕਿ ਗਵਰਨਰ ਸਾਹਿਬ ਦੀ ਜਿਹੜੀ ਪਦ ਯਾਤਰਾ ਹੈ, ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ। ਹਾਲਾਂਕਿ ਉਹ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਥ੍ਰੈਟਨਡ ਵੀਆਈਪੀ ਦਾ, ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀਆਂ ਨੇ, ਉਹਨਾਂ ਤੇ ਇਦਾਂ ਹੀ ਪਹਿਰਾ ਦਿੱਤਾ ਜਾਏ।
ਸਰ, ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਾਂ ਬੈਲਟ ਲੱਗੀ ਹੈ ਤੇ ਇਹ ਕਦੀ ਚੱਲਦੀ ਨਹੀਂ ਵੇਖੀ, ਬਹੁਤ ਘੱਟ ਹੀ ਚੱਲਦੀ ਹੈ, ਚੈਕਿੰਗ ਹੁੰਦੀ ਨਹੀਂ।
ਉਹ ਬੁਲਾਇਆ ਜੀ, ਹੁਣ ਇਸੇ ਕਰਕੇ ਆਪ ਆਏ ਆ। ਆਰਪੀਐਫ ਵਾਲਿਆਂ ਨੂੰ ਵੀ ਬੁਲਾਉਣ ਲੱਗੇ ਆ ਜੀ ਤੇ ਨਾਲ ਜੀਆਰਪੀ ਦਾ ਜਿਹੜਾ ਐਸਐਚਓ ਆ, ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ, ਇਸੇ ਕਰਕੇ ਖੁਦ ਆਇਆ।
ਅੱਛਾ ਸਰ, ਅੱਜ ਕੋਈ ਅਲਰਟ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ
ਨਹੀਂ, ਨਹੀਂ, ਮੈਂ ਗਵਰਨਰ ਸਾਹਿਬ ਦੀ ਡਿਊਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਡੀਏਟ ਸਰਪ੍ਰਾਈਜ਼ ਚੈੱਕ ਕਰ ਲਈਏ ਇੱਥੋਂ ਦਾ। ਉਸ ਸਿਲਸਿਲੇ 'ਚ ਅਸੀਂ ਆਏ। ਹੁਣ ਇਸ ਤੋਂ ਬਾਅਦ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ, ਉਹ ਸੈਂਸਿਟਾਈਜ਼ ਵੀ ਹੋ ਜਾਣਗੇ ਤੇ ਏਰੀਆ ਦੀ ਸਿਕਿਉਰਿਟੀ ਤੇ ਓਵਰਆਲ ਪਾਰਕਿੰਗ ਦੀ ਸਿਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ। Thank you.
Hindi ਕਰਦਾ ਹਿੰਦੀ। ਹੈ ਕਿ ਜਿਹੜਾ ਜਲੰਧਰ ਬਲਾਸਟ ਹੋਇਆ, ਉਸ ਤੋਂ ਬਾਅਦ ਕੋਈ ਸੁਰੱਖਿਆ ਵਧਾਉਣ ਦੀ ਗੱਲ ਹੈ, ਕਿਉਂਕਿ ਜਿਸ ਤਰੀਕੇ ਨਾਲ
ਦੇਖੋ, ਅਸੀਂ ਆਲਰੇਡੀ ਮੈਂ ਪਹਿਲਾਂ ਦੱਸ ਚੁੱਕਿਆ, ਅਸੀਂ ਪੂਰੇ ਅਲਰਟ ਹੈ ਔਰ ਇਨਸ਼ੋਰ ਕਰਦੇ ਹਾਂ। ਤੁਸੀਂ ਦੇਖਿਆ ਹੀ ਹੈ ਕਿ ਕਿੰਨੀ ਵਿਜ਼ਿਬਿਲਟੀ, ਨਾਈਟ ਡੋਮੀਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ, ਇਨਕਲੂਡਿੰਗ ਮੈਂ ਵੀ। ਕਾਫੀ ਅਸੀਂ ਆਪ ਰਾਤ ਨੂੰ ਬਾਹਰ ਰਹੀਦਾ। ਉਹਦਾ ਮਕਸਦ ਇਹੀ ਹੈ ਕਿ ਓਵਰਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਿਟੀ ਹੈ, ਉਹ ਬਣੀ ਰਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ।
ਹੋਰ ਸੁਰੱਖਿਆ ਦੇ ਇੰਤਜ਼ਾਮਾਤ ਕਿੱਦਾਂ ਕੀਤੇ ਜਾ ਰਹੇ ਨੇ ਤਾਂ ਕਿ ਸ਼ਹਿਰ ਨੂੰ ਹੋਰ ਸੁਰੱਖਿਅਤ ਕੀਤਾ ਜਾਵੇ, ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਹੈ, ਬਾਰਡਰ ਬੈਲਟ ਹੈ?
ਦੇਖੋ, ਸਾਰੇ ਹੀ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ 'ਚ, ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਤੇ ਹੋਰ ਜਿਹੜੇ ਫੋਰ ਵੀਲਰ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ। ਥ੍ਰੀ ਵੀਲਰ ਹੈ, ਰਾਤ ਨੂੰ ਕੋਈ ਚੋਰੀ ਦਾ ਸਮਾਨ ਢੋਂਦਾ ਹੈ। ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਕਿ ਸਾਡਾ ਕ੍ਰਾਈਮ ਰੇਟ ਵੀ ਇਸ ਬਾਰੇ ਘੱਟ ਹੋਇਆ। ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਆਫੀਸਰ ਲਾਏ ਹੁੰਦੇ। ਇਸ ਤੋਂ ਇਲਾਵਾ ਵਿਜ਼ੀਬਲ ਨਾਕੇ ਤਾਂ ਤੁਸੀਂ ਦੇਖਦੇ ਹੀ ਹੋ, ਜਿਹ 'ਚ ਕਾਫੀ ਵਹੀਕਲ ਇੰਪਾਊਂਡ ਕੀਤੇ ਜਾਂਦੇ ਬਿਨਾਂ ਕਾਗਜ਼ਾਂ, ਸਪੈਸ਼ਲੀ ਜਿਹੜੇ ਯੰਗਸਟਰਸ ਘੁੰਮ ਰਹੇ ਆ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਾਹ ਰੱਖਦੇ ਹਾਂ।
ਕੱਲ੍ਹ ਇੱਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ 1 ਕਿਲੋ ਹੈਰੋਇਨ ਦੇ ਨਾਲ ਇੱਕ ਅਫਸਰ ਫੜਿਆ ਗਿਆ।
ਉਹਦੇ ਬਾਰੇ ਤੁਹਾਡੇ ਨਾਲ ਕੱਲ੍ਹ ਗੱਲ ਕਰਾਂਗੇ ਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਥੋੜੀ ਜਿਹੀ ਇੰਟਰਨਲ ਸਿਕਿਉਰਿਟੀ ਨੂੰ ਲੈ ਕੇ ਹੋਰ ਤੁਸੀਂ ਕੋਈ ਲੋਕਾਂ ਨੂੰ ਸੁਨੇਹਾ ਜਾਂ ਕੋਈ ਇੱਦਾਂ ਦੀ ਤੁਹਾਨੂੰ ਚੀਜ਼ ਲੱਗ ਰਹੀ ਹੋਵੇ ਜਿੱਥੇ ਕੰਮ ਕਰਨ ਦੀ ਲੋੜ ਹੈ?
ਦੇਖੋ, ਲੋਕਾਂ ਨੂੰ ਤਾਂ ਮੈਂ ਹਮੇਸ਼ਾ ਅਪੀਲ ਕਰਦਾ ਰਹਿੰਦਾ, ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਹਮੇਸ਼ਾ ਔਰ ਤੁਹਾਡੇ ਵੱਲੋਂ ਵੀ, ਸਾਰੇ ਮੀਡੀਆ ਵੱਲੋਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਪਾਸ ਕਰਦੇ ਰਹਿਣ। ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਬੰਦਾ ਦਿਖੇ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਦਿਖੇ, ਚੀਜ਼ ਦਿਖੇ, ਸਾਡੇ ਨਾਲ ਜ਼ਰੂਰ ਸ਼ੇਅਰ ਕਰਨ।
ਤੇ ਪੁਰਾਣੇ ਸਰ ਜਿੰਨੇ ਮਾਮਲੇ ਸਾਰੇ ਪੁਲਿਸ ਨੂੰ ਸੋਲਵ ਕੀਤੇ ਗਏ ਨੇ ਜੀ। ਇਸ ਤੋਂ ਇਲਾਵਾ ਥੱਲੇ ਹੋਰ ਇਸ ਤਰ੍ਹਾਂ ਦੇ ਘਟਨਾਵਾਂ ਨਾ ਹੋਣ, ਕੋਈ ਸਪੈਸ਼ਲ ਸਿਕਿਉਰਿਟੀ ਚੈੱਕਅਪ ਜਾਂ ਕੋਈ ਇੱਦਾਂ ਦੀ ਟੀਮ ਗਠਿਤ ਕੀਤੀ?
ਦੇਖੋ, ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ ਉਹਨਾਂ ਨੂੰ ਕਿਹਾ ਕਿ ਸਾਰੇ ਥ੍ਰੈਟਨਡ ਪਰਸਨ ਦੀ ਸਿਕਿਉਰਿਟੀ ਜੋ ਅਸੀਂ ਗਾਹੇ ਬਗਾਹੇ ਕਰਾਉਂਦੇ ਰਹਿੰਦੇ ਹਾਂ, ਅੱਜ ਫੇਰ ਕਰਵਾ ਰਹੇ ਹਾਂ।
ਉਹ ਵਧਾਈ ਜਾਏਗੀ ਸਿਕਿਉਰਿਟੀ ਕਿ?
ਦੇਖੋ, ਉਹ ਤਾਂ ਡਿਪੈਂਡ ਕਰਦਾ, ਉਹ ਤਾਂ ਔਨਗੋਇੰਗ ਪ੍ਰੋਸੈਸ ਹੈ ਜੀ, ਵਧਾਉਣੀ ਘਟਾਉਣੀ ਥ੍ਰੈਟ ਪਰਸੈਪਸ਼ਨ ਦੇ ਮੁਤਾਬਕ ਚੱਲਦੀ ਹੈ। ਓਵਰਆਲ ਸਿਕਿਉਰਿਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ, ਉਹਦੀ ਚੈਕਿੰਗ ਕਰਾਉਣੀ, ਉਹ ਡਿਫਰੈਂਟ
ਸਰ, ਬੈਟਰੀ ਰਿਕਸ਼ਾ ਚਾਲਕ ਨੇ ਜਿਹੜੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਵਾਸਤੇ ਸਰ ਕੁਛ ਕੀਤਾ ਜਾ ਰਿਹਾ
ਦੇਖੋ, ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਅੰਮ੍ਰਿਤਸਰ 'ਚ ਆਪ ਨੰਬਰ ਲਾਏ ਆ। ਸੋ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ, ਅਸੀਂ ਆਲਰੇਡੀ ਐਸਐਚਓ ਦੀ ਮੀਟਿੰਗ 'ਚ ਕੱਲ੍ਹ ਕੀਤੀ ਸੀ ਗੱਲ ਕਿ ਜਿੱਥੇ ਵੀ ਇਹੋ ਜਿਹਾ ਹੈ ਉਹਨੂੰ ਇੰਪਾਊਂਡ ਕਰੋ, ਸੋ that without number ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਕਰੇ।
ਸਰ, ਯੂਨੀਫਾਰਮ ਵੀ ਸਰ ਕੀਤੀ ਹੈ ਸਰ?
ਹਾਂਜੀ।
ਯੂਨੀਫਾਰਮ ਬਣਾਈ ਇਹਨਾਂ ਦੀ?
ਉਹ ਵੀ ਦੇਖ ਲੈਂਦੇ ਆਪਾਂ ਆਟੋ ਵਾਲਿਆਂ ਦੀ, ਬਟ ਅਸੀਂ ਨੰਬਰ ਜ਼ਰੂਰ ਔਰ ਆਪਣਾ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡੇਟਰੀ ਕਰਵਾਇਆ, ਅੱਗੇ ਉਹਨੂੰ ਇਨਸ਼ੋਰ ਕਰਾਂਗੇ।
ਸਰ, ਹਿੰਦੀ ਕਰ ਦੋ, ਹਿੰਦੀ।